ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਇਸ ਟਾਈਮ ਆਪਾਂ ਕੱਦੂ ਦੇ ਖੇਤ ਵਿੱਚ ਖੜੇ ਆ। ਜਿਹੜੀ ਇਸ ਟਾਈਮ ਕੁਛ ਕੁ ਸਮੱਸਿਆ ਜਿਹੜਾ ਆਉਂਦੀਆਂ, ਕਿਉਂਕਿ ਮੌਸਮ ਜਿਹੜੀ ਬਦਲੀ ਹੈ ਉਹਨਾਂ ਬਹੁਤ ਫਰਕ ਪੈ ਰਿਹਾ ਹੈ। ਜਿਵੇਂ ਸ਼ਾਮ ਦਾ ਜਿਹੜਾ ਮੌਸਮ ਹੈ, ਰਾਤ ਦਾ ਬਹੁਤ ਠੰਡਾ ਰਹਿੰਦਾ ਤੇ ਸੁਬਾਹ ਦੀ ਜ਼ਿਆਦਾ ਜਿਹੜੀ ਗਰਮੀ ਉਹ ਰਹਿੰਦੀ ਹੈ। ਹੁਣ ਬਹੁਤ ਸਾਰੇ ਵਿੱਚ ਸੱਜਣਾਂ ਦੇ ਫੋਨ ਵੀ ਆਉਂਦੇ ਵੀ ਜਿਹੜਾ ਕੱਦੂ ਦਾ ਜਿਹੜਾ ਫਰੂਟ ਹੈ ਉਹ ਲੱਗ ਕੇ ਗਲ ਰਿਹਾ ਜਾਂ ਜਿਹੜਾ ਫੁੱਲ ਹੈ ਫੁੱਲ ਲੱਗਣ ਤੋਂ ਪਹਿਲਾਂ ਹੀ ਸੁੱਕੀ ਜਾਂਦਾ। ਜਿਵੇਂ ਤੁਹਾਨੂੰ ਦਿਖਾਉਂਦਾ ਮੈਂ, ਜਿਵੇਂ ਆਹ ਚੀਜ਼ਾਂ ਜਿਹੜੀਆਂ ਪ੍ਰੋਬਲਮਾਂ ਬਹੁਤ ਜ਼ਿਆਦਾ ਆ ਰਹੀਆਂ ਵੀ ਜਿਵੇਂ ਇਸ ਤਰ੍ਹਾਂ ਫੁੱਲ ਲੱਗਦਾ ਔਰ ਫੁੱਲ ਬਣ ਕੇ ਗਲ ਜਾਂਦਾ ਤੇ ਜਿਹੜਾ ਅੱਗੇ ਫਰੂਟ ਹੈ ਉਹ ਨਹੀਂ ਬਣਦਾ। ਇਹ ਸਮੱਸਿਆ ਬਹੁਤ ਸਾਰੀ ਹੈ। ਜੇ ਆਪਾਂ ਲਾਈਏ ਤਾਂ ਤਕਰੀਬਨ ਜੇ ਮੰਨ ਕੇ ਚੱਲੀਏ ਤਾਂ ਪੰਜਾਹ ਪਰਸੈਂਟ ਦੀ ਸਮੱਸਿਆ ਹੈਗੀ ਹੈ। ਸਾਰੇ ਜਿਹੜੇ ਤੁਸੀਂ ਦੇਖ ਸਕਦੇ ਹੋ ਜਿਵੇਂ ਫੁੱਲ ਉਹ ਉਹ ਸੁੱਕੇ ਹੋਏ ਆ, ਲੇਕਿਨ ਜਿਹੜਾ ਫਲ ਆ ਉਹ ਲੱਗਣਾ ਸਟਾਰਟ ਨਹੀਂ ਹੋਇਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦੇ ਵਾਸਤੇ ਇੱਕ ਕੋਈ ਫੰਗੀਸਾਈਡ ਜਿਹੜਾ ਹਲਕਾ ਜਿਹਾ ਆਪਾਂ ਕਰ ਸਕਦੇ ਹਾਂ, ਜਿਹਦੇ ਵਿੱਚ ਤੁਸੀਂ ਜਿਵੇਂ ਬੈਕਟੀਵੈਪ ਆਈ ਪੀ ਐਲ ਦਾ ਉਹ ਕਰ ਸਕਦੇ ਹੋ। ਸੱਤ ਸੌ ਤੋਂ ਲਾ ਕੇ ਅੱਠ ਸੌ ਗ੍ਰਾਮ ਦੀ ਡੋਜ਼ ਆ ਤੁਸੀਂ ਕਿੱਲੇ ਦੀ ਦੇ ਸਕਦੇ ਹੋ। ਤੇ ਜਿੱਥੇ ਫਲ ਮਤਲਬ ਕਿ ਲੱਗਿਆ ਹੋਇਆ ਹੈ, ਜਿਵੇਂ ਉਹ ਫਲ ਬਣਨਾ ਸਟਾਰਟ ਨਹੀਂ ਹੋਇਆ, ਜਿਵੇਂ ਉਹ ਚੂਣਾ ਜਿੱਡਾ ਕੁ ਖੜਾ ਹੈ ਉਨਾ ਕੁ ਜਿਹੜਾ ਸਾਈਜ਼ ਆ ਉਹ ਲਈ ਖੜਾ ਹੈ, ਤਕਰੀਬਨ ਹਫ਼ਤੇ ਤੋਂ ਉੱਥੇ ਖੜਾ ਹੋਇਆ ਤੇ ਅੱਗੇ ਉਹ ਜਿਹੜਾ ਵਿਕਾਸ ਹੈ ਉਹ ਨਹੀਂ ਕਰ ਰਿਹਾ। ਪਹਿਲਾਂ ਤਾਂ ਇਹ ਗੱਲ ਧਿਆਨ ਰੱਖੋ ਵੀ ਜਿਹੜੇ ਸੱਜਣ ਮਿੱਤਰ ਨੇ ਹਾਲੇ ਤੱਕ ਜਿੱਥੇ ਕੱਦੂ ਦੀਆਂ ਬੱਲਾਂ ਲੱਗੀਆਂ ਹੋਈਆਂ, ਉਹਦੇ ਵਿੱਚ ਜਿਹੜਾ ਥੱਲੇ ਕੈਲਸ਼ੀਅਮ ਹੈਗਾ ਆਪਣਾ ਦਾਣੇਦਾਰ, ਤੁਸੀਂ ਕੈਲਸ਼ੀਅਮ ਨੂੰ ਲਾਜ਼ਮੀ ਦੇਣਾ ਹੈ। ਜਿਹੜੀ ਡੀ ਏ ਪੀ ਹੈ ਤੁਸੀਂ ਉਹ ਲਾਜ਼ਮੀ ਪਾਉਣੀ ਹੈ ਤੇ ਜਿਹੜਾ ਬੋਰਨ ਹੈ ਤੁਸੀਂ ਉਹ ਅੱਧਾ ਕਿਲੋ ਥੱਲੇ ਦੇ ਕਿੱਲੇ 'ਚ ਪਹਿਲਾਂ ਪਾਇਆ ਠੀਕ ਹੈ, ਨਹੀਂ ਪਾਇਆ ਤਾਂ ਉੱਪਰ ਜਿਹੜੀ ਸਪਰੇਅ ਉਹ ਵੀ ਕਰਨੀ ਸਟਾਰਟ ਕਰ ਦਿਓ। ਤੁਸੀਂ ਸਭ ਤੋਂ ਪਹਿਲਾਂ ਫੰਗੀਸਾਈਡ ਕਰਨਾ, ਜਿਵੇਂ ਬੈਕਟੀਵੈਪ ਹੈ ਉਹ ਕਰ ਸਕਦੇ ਹੋ, ਜਿਵੇਂ ਆਪਣਾ ਕੈਬਰੀਟੌਪ ਆ ਤੁਸੀਂ ਉਹ ਕਰ ਸਕਦੇ ਹੋ, ਉਹ ਲਾਜ਼ਮੀ ਦਿਓ ਕਿਉਂਕਿ ਜਿਹੜੀ ਸਮੱਸਿਆ ਇਹ ਘਟ ਜਾਣੀ ਹੈ। ਉਸ ਤੋਂ ਬਾਅਦ ਜ਼ੀਰੋ ਬਵੰਜਾ ਚੌਂਤੀ ਪਲੱਸ ਬੋਰਨ ਦੀ ਸਪਰੇਅ ਲਾਜ਼ਮੀ ਨਾ ਦੇਣੀ ਭੁੱਲਿਓ। ਤੇ ਜਿੱਥੇ ਫਲ ਲੱਗਿਆ ਹੋਇਆ ਹਜੇ ਸਾਈਜ਼ ਵੱਡਾ ਨਹੀਂ ਹੋ ਰਿਹਾ, ਉੱਥੇ ਤੁਸੀਂ ਜਿਵੇਂ ਲੈਂਜਡ ਪਟਾਸ ਆਉਂਦਾ ਐਫ ਐਮ ਸੀ ਦਾ ਅੜਤਾਲੀ ਗ੍ਰਾਮ ਆਉਂਦਾ, ਤੁਸੀਂ ਜਿਹੜੀ ਉਹਦੀ ਸਪਰੇਅ ਹੈ ਉਹ ਕਰ ਸਕਦੇ ਹੋ। ਤੇ ਜਿੱਥੇ ਬੱਲਾਂ ਤੁਹਾਡੀਆਂ ਲੱਗੀਆਂ ਵੀ ਜ਼ਿਆਦਾ ਨਹਿਰੀ ਪਾਣੀ ਇਸ ਟਾਈਮ ਹਜੇ ਤੁਸੀਂ ਮਾੜਾ ਰੋਕ ਕੇ ਦਿਓ, ਕਿਉਂਕਿ ਹੁਣ ਬੱਲਾਂ ਦਾ ਜਿਹੜਾ ਵਿਕਾਸ ਹੈ ਉਹ ਬਹੁਤ ਜ਼ਿਆਦਾ ਕਰ ਰਹੀਆਂ, ਹਾਈਟ ਲੋੜ ਤੋਂ ਵੱਧ ਕਰ ਰਹੀਆਂ। ਜੇ ਇੰਨੀ ਹਾਈਟ ਕਰਨਗੀਆਂ ਤਾਂ ਉਹ ਬਹੁਤ ਜ਼ਿਆਦਾ ਚੰਬਲ ਜਾਣਗੇ ਤੇ ਆਪਣਾ ਜਿਹੜਾ ਥਾਂ ਹੈ ਉਹ ਬਹੁਤ ਜ਼ਿਆਦਾ ਘੇਰਨਗੀਆਂ। ਸੋ ਜਿੱਥੇ ਤੁਸੀਂ ਪਾਣੀ ਨਹਿਰੀ ਜ਼ਿਆਦਾ ਹੈ ਉੱਥੇ ਕੋਸ਼ਿਸ਼ ਕਰੋ ਕਿ ਬਿਜਲੀ ਜਿਹੜੇ ਦੋ ਪਾਣੀ ਹੈ ਉਹ ਵੀ ਮੋਟਰ ਦੇ ਦਿਓ ਉਹਨੂੰ, ਉਸ ਤੋਂ ਬਾਅਦ ਤੁਸੀਂ ਫਿਰ ਨਹਿਰੀ ਜਿਹੜਾ ਪਾਣੀ ਹੈ ਉਹ ਲਾ ਸਕਦੇ ਹੋ। ਇਹ ਗੱਲਾਂ ਦਾ ਖਾਸ ਧਿਆਨ ਰੱਖਿਓ। ਤੇ ਜਿਹੜੇ ਵੀ ਜਿੱਥੇ ਵੀ ਪ੍ਰੋਬਲਮ ਕਿਤੇ ਆਈ, ਜੜ ਦੀ ਪ੍ਰੋਬਲਮ ਆਉਂਦੀ ਹੈ ਜਾਂ ਬੱਲ ਸੁਸਤੀ ਕਰਦੀ ਹੈ, ਕਈ ਵਾਰੀ ਕੀ ਹੈ ਬੱਲਾਂ ਸੁਸਤੀ ਕਰਨ ਲੱਗ ਜਾਂਦੀਆਂ। ਜੇ ਤਾਂ ਜੜ ਦੀ ਪ੍ਰੋਬਲਮ ਤਾਂ ਵੱਖਰੀ ਗੱਲ ਹੈ, ਨਹੀਂ ਤੁਸੀਂ ਇੰਟੌਕਸ ਜਿਵੇਂ ਐਰਜ਼ ਕੰਪਨੀ ਦਾ ਆਉਂਦਾ ਤੁਸੀਂ ਉਹਦੀ ਜਿਹੜੀ ਸਪਰੇਅ ਉਹ ਕਰ ਸਕਦੇ ਹੋ, ਉੱਥੇ ਜਿਹੜੀ ਸੁਸਤੀ ਹੈ ਬੱਲਾਂ ਉਹ ਛੱਡ ਜਾਣਗੀਆਂ। ਸੋ ਸਭ ਦਾ ਧੰਨਵਾਦ, ਜਿਉਂਦੇ ਵਸਦੇ ਰਹੋ, ਵੀਡੀਓ ਅੱਗੇ ਵੱਧ ਤੋਂ ਸ਼ੇਅਰ ਕਰਿਓ ਤਾਂ ਜੋ ਆਪਣੇ ਹੋਰ ਸੱਜਣ ਮਿੱਤਰ ਆਪਣਾ ਜੁੜੇ ਰਹਿਣ ਤੇ ਆਪਾਂ ਉਹਨਾਂ ਦੀ ਨਵੀਂ ਤੋਂ ਨਵੀਂ ਵੀਡੀਓ ਬਣਾ ਕੇ ਪਾਉਂਦੇ ਰਹੀਏ। ਧੰਨਵਾਦ ਜੀ ਸਭ ਦਾ।